ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਪੰਜਾਬ ਪ੍ਰਸ਼ਾਸਨ ਦੇ ਵੱਲ ਈਡੀ ਘੁੰਮਦੀ ਨਜ਼ਰ ਆ ਸਕਦੀ ਹੈ। ਜਿਹੜੀ ਗ੍ਰਿਫਤਾਰੀ ਦੀ ਅੱਗ ਲੱਗੀ ਹੈ, ਇਸ ਦਾ ਸੇਕ ਹੁਣ ਪੰਜਾਬ ਵੱਲ ਨੂੰ ਵੱਧਦਾ ਨਜ਼ਰ ਆਉਣ ਲੱਗਿਆ, ਜਿਸ ਦੇ ਚੱਲਦੇ ਫਿਲਹਾਲ ਹੁਣ ਚਰਚਾਵਾਂ ਨੇ ਕਿ ਅੰਦਰ ਖਾਤੇ ਪ੍ਰਸ਼ਾਸਨ ਦੇ ਅੰਦਰ ਖਲਬਲੀ ਮੱਚੀ ਹੋਈ ਹੈ। ਇਸ ਬਾਰੇ ਜੇ ਗੱਲ ਕਰੀਏ ਗ੍ਰਿਫਤਾਰੀ ਦੀ, ਤਾਂ ਅਰਵਿੰਦ ਕੇਜਰੀਵਾਲ ਦਾ ਛੇ ਦਿਨ ਦਾ ਰਿਮਾਂਡ ਲੈ ਲਿਆ ਗਿਆ, ਈਡੀ ਦੇ ਵੱਲੋਂ ਰਿਮਾਂਡ ਲਿਆ ਗਿਆ ਔਰ ਪੁੱਛ ਪੜਤਾਲ ਕੀਤੀ ਜਾਵੇਗੀ। ਇਸ ਰਿਮਾਂਡ ਦੇ ਵਿੱਚ ਵੱਡੀ ਕਾਰਵਾਈ ਕਰਨ ਦੀ ਗੱਲ ਜਿਹੜੀ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਸੁਪਰੀਮੋ ਈਡੀ ਦੀ ਹਿਰਾਸਤ ਦੇ ਵਿੱਚ ਨੇ, ਰਿਮਾਂਡ ਦੇ ਵਿੱਚ ਨੇ, ਪਰ ਦੂਜੇ ਪਾਸੇ ਜਿਹੜਾ ਕਥਿਤ ਆਬਕਾਰੀ ਘੁਟਾਲਾ ਹੈਗਾ, ਉਸੇ ਘੁਟਾਲੇ ਦੇ ਚੱਲਦੇ ਹੁਣ ਪੰਜਾਬ ਵੱਲ ਮੂੰਹ ਕੀਤਾ ਜਾ ਰਿਹਾ ਆ ਸਵਾਲਾਂ ਦਾ, ਔਰ ਇਹਨਾਂ ਸਵਾਲਾਂ ਦੇ ਨਾਲ ਨਾਲ ਹੋ ਸਕਦਾ ਕਿ ਆਉਂਦੇ ਦਿਨਾਂ ਦੇ ਵਿੱਚ ਈਡੀ ਵੀ ਪੰਜਾਬ ਵੱਲ ਮੂੰਹ ਕਰ ਲਵੇ, ਕਿਉਂਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਪੰਜਾਬ ਦੀਆਂ, ਉਹ ਖਾਸ ਕਰਕੇ ਇਹ ਸਵਾਲ ਚੁੱਕ ਰਹੀਆਂ ਨੇ ਕਿ ਜਿਹੜੀ ਪੰਜਾਬ ਦੀ ਆਬਕਾਰੀ ਨੀਤੀ ਹੈਗੀ ਆ, ਉਹ ਵੀ ਉਸੇ ਤਰਜੀਹ ਦੇ ਉੱਤੇ ਬਣਾਈ ਗਈ ਹੈ ਜਿਸ ਤਰਜੀਹ ਦੇ ਉੱਤੇ ਦਿੱਲੀ ਦੀ ਕਥਿਤ ਘੁਟਾਲੇ ਵਾਲੀ ਆਬਕਾਰੀ ਨੀਤੀ ਸੀਗੀ। ਖੈਰ, ਉਸੇ ਨੂੰ ਲੈ ਕੇ ਹੀ ਪੰਜਾਬ ਦੀ ਆਬਕਾਰੀ ਨੀਤੀ ਵੀਹ ਸੌ ਚੌਵੀ ਪੱਚੀ ਦੇ ਵੱਲ ਹੁਣ ਵਿਰੋਧੀ ਪਾਰਟੀਆਂ ਰੁਖ ਕਰਦੀਆਂ ਜਾਂ ਰੁਖ ਕਰਾਉਂਦੀਆਂ ਨਜ਼ਰ ਆਉਣ ਲੱਗੀਆਂ ਨੇ। ਉਸ ਦੇ ਵਿੱਚ ਸ਼ੁਮਾਰ ਨੇ ਸੁਨੀਲ ਜਾਖੜ, ਉਸ ਦੇ ਵਿੱਚ ਸ਼ੁਮਾਰ ਨੇ ਬੀਬੀ ਹਰਸਿਮਰਤ ਕੌਰ ਬਾਦਲ, ਜਿਹੜੇ ਖਾਸ ਤੌਰ ਦੇ ਉੱਤੇ, ਵਿਸ਼ੇਸ਼ ਤੌਰ ਦੇ ਉੱਤੇ ਪੰਜਾਬ ਦੀ ਆਬਕਾਰੀ ਨੀਤੀ ਵੱਲ ਨੂੰ ਇਸ਼ਾਰਾ ਕਰਦੇ ਨਜ਼ਰ ਆ ਰਹੇ ਨੇ। ਹਾਲ ਹੀ ਦੇ ਵਿੱਚ ਸੰਗਰੂਰ, ਸੁਨਾਮ ਦੇ ਇਲਾਕਿਆਂ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਨਕਲੀ ਸ਼ਰਾਬ ਪੀਣ ਦੇ ਨਾਲ ਜਿਹੜੀਆਂ ਮੌਤਾਂ ਹੋਈਆਂ ਨੇ, ਉਹਨਾਂ ਮੌਤਾਂ ਦਾ ਹਵਾਲਾ ਦਿੰਦਿਆਂ ਹੋਇਆਂ, ਆਬਕਾਰੀ ਨੀਤੀ ਦਾ ਹਵਾਲਾ ਦਿੰਦੇ ਹੋਏ ਔਰ ਨਾਲ ਦੀ ਨਾਲ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਹਵਾਲਾ ਦਿੰਦੇ ਹੋਏ ਇਹ ਵਿਰੋਧੀ ਪਾਰਟੀਆਂ ਦੇ ਲੀਡਰ ਖਾਸ ਤੌਰ ਦੇ ਉੱਤੇ ਨਿਸ਼ਾਨਾ ਸਾਧ ਰਹੇ ਨੇ ਆਮ ਆਦਮੀ ਪਾਰਟੀ ਦੇ ਉੱਤੇ। ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਪੰਜਾਬ ਦੀ ਆਬਕਾਰੀ ਨੀਤੀ ਵੀ ਉਸੇ ਲੀਹੀ ਦੇ ਉੱਤੇ, ਉਸੇ ਤਰਜੀਹ ਦੇ ਉੱਤੇ ਬਣਾਈ ਗਈ ਹੈ ਜਿਸ ਤਰਜੀਹ ਦੇ ਉੱਤੇ ਦਿੱਲੀ ਦੀ ਆਬਕਾਰੀ ਨੀਤੀ ਬਣਾਈ ਗਈ ਸੀ, ਔਰ ਪੰਜਾਬ ਦੀ ਆਬਕਾਰੀ ਨੀਤੀ ਦੇ ਵਿੱਚ ਵੀ ਸਿੱਧੇ ਤੌਰ ਦੇ ਉੱਤੇ ਉਸੇ ਤਰ੍ਹਾਂ ਦੇ ਘੁਟਾਲੇ ਕੀਤੇ ਗਏ ਨੇ, ਉਸੇ ਤਰ੍ਹਾਂ ਦੇ ਲੋਕਾਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕੀਤਾ ਜਾ ਰਿਹਾ ਸੀ। ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਬੋਲਦੇ ਨਜ਼ਰ ਆਏ ਨੇ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਉੱਤੇ ਹਰਸਿਮਰਤ ਕੌਰ ਬਾਦਲ ਡਟ ਕੇ ਬੋਲਦੇ ਨਜ਼ਰ ਆਏ ਨੇ, ਕਿਹਾ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਕਾਫੀ ਦੇਰ ਤੋਂ ਇਹ ਸਭ ਕੁਝ ਚੱਲਦਾ ਪਿਆ ਸੀ ਔਰ ਆਖਿਰਕਾਰ ਗ੍ਰਿਫਤਾਰੀ ਜਿਹੜੀ ਉਹ ਕਰ ਲਈ ਗਈ ਹੈ। ਜ਼ਾਹਿਰ ਤੌਰ ਦੇ ਉੱਤੇ ਈਡੀ ਨੂੰ ਸ਼ੁਭਕਾਮਨਾਵਾਂ ਦਿੱਤੀਆਂ, ਪਰ ਨਾਲ ਦੀ ਨਾਲ ਇਸ ਮਾਮਲੇ ਦੇ ਉੱਤੇ ਧਿਆਨ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ, ਖਾਸ ਤੌਰ ਦੇ ਉੱਤੇ ਕਿ ਪੰਜਾਬ ਵੱਲ ਵੀ ਧਿਆਨ ਦਿੱਤਾ ਜਾਵੇ। ਪੰਜਾਬ ਦੀ ਆਬਕਾਰੀ ਨੀਤੀ ਦਾ ਜ਼ਿਕਰ ਕਰਦੇ ਨਜ਼ਰ ਆਏ ਨੇ ਵਿਰੋਧੀ ਪਾਰਟੀਆਂ ਦੇ ਲੀਡਰ, ਔਰ ਇਸੇ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਕਿਆਸ ਰਾਈਆਂ ਨੇ ਕਿ ਇਹ ਸੇਕ ਜਿਹੜਾ ਉਹ ਪੰਜਾਬ ਦੇ ਵੱਲ ਵੱਧ ਸਕਦਾ ਆ। ਇਸ ਨਾਲ ਹੀ ਚਰਚਾਵਾਂ ਇਹ ਵੀ ਨੇ ਕਿ ਐਕਸਾਈਜ਼ ਵਿਭਾਗ ਦੇ ਅੰਦਰ ਵੱਡੇ ਜਿਹੜੇ ਅਹੁਦੇਦਾਰ ਨੇ ਉਹ ਕਿਤੇ ਨਾ ਕਿਤੇ ਘਬਰਾਏ ਹੋਏ ਨੇ ਕਿ ਆਉਂਦੇ ਕੁਝ ਦਿਨਾਂ ਦੇ ਵਿੱਚ ਉਹਨਾਂ ਦੇ ਉੱਤੇ ਵੀ ਐਕਸ਼ਨ ਹੋ ਸਕਦਾ ਆ। ਖੈਰ, ਇਸ ਬਾਰੇ ਜੇ ਗੱਲ ਕਰੀਏ, ਵੀਹ ਸੌ ਤੇਈ ਦੇ ਵਿੱਚ ਐਕਸਾਈਜ਼ ਵਿਭਾਗ ਦੇ ਕੁਝ ਅਧਿਕਾਰੀਆਂ ਦੇ ਘਰ ਛਾਪੇਮਾਰੀ ਵੀ ਹੁੰਦੀ ਹੈ, ਕੁਝ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਵੀ ਹੁੰਦੀ ਹੈ, ਔਰ ਦੁਬਾਰਾ ਇਹ ਮੰਗਾਂ ਹੁਣ ਉੱਠ ਸਕਦੀਆਂ ਨੇ, ਇਸ ਵਾਸਤੇ ਕਥਿਤ ਤੌਰ ਦੇ ਉੱਤੇ ਘਬਰਾਏ ਹੋਏ ਨਜ਼ਰ ਆ ਰਹੇ ਦੱਸੇ ਜਾ ਰਹੇ ਨੇ ਆਬਕਾਰੀ ਵਿਭਾਗ ਦੇ ਅਧਿਕਾਰੀ। ਪਰ ਦੂਜੇ ਪਾਸੇ ਵਿਰੋਧੀ ਧਿਰਾਂ ਨੇ ਖਾਸ ਤੌਰ ਦੇ ਉੱਤੇ ਹੁਣ ਇਹ ਮੋਰਚਾ ਖੋਲ੍ਹ ਲਿਆ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ ਵੱਲ, ਪੰਜਾਬ ਦੇ ਐਕਸਾਈਜ਼ ਵਿਭਾਗ ਦੇ ਵੱਲ ਵੀ ਧਿਆਨ ਦਿੱਤਾ ਜਾਵੇ। ਖੈਰ, ਇੱਕ ਪਾਸੇ ਹਰਪਾਲ ਚੀਮਾ ਜਿਹੜੇ ਇਸ ਵਿਭਾਗ ਦੇ ਨਾਲ ਸੰਬੰਧਿਤ ਮੰਤਰੀ ਨੇ, ਉਹ ਜ਼ਾਹਿਰ ਤੌਰ ਦੇ ਉੱਤੇ ਵਿਸ਼ਵਾਸ ਦਿਵਾਉਂਦੇ ਨਜ਼ਰ ਆਏ ਨੇ ਕਿ ਪੰਜਾਬ ਦੀ ਆਬਕਾਰੀ ਨੀਤੀ ਦੇ ਵਿੱਚ ਕੋਈ ਘੁਟਾਲਾ ਨਹੀਂ ਹੈ, ਜਿਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਇਹੋ ਜਿਹੀ ਕੋਈ ਗੱਲ ਨਹੀਂ ਹੈ, ਜਦਕਿ ਉਹਨਾਂ ਨੇ ਸਾਫ਼ ਕਿਹਾ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀ ਜਾਂਚ ਹੋਣ ਦੇ ਲਈ, ਜਾਂਚ ਸ਼ੁਰੂ ਕਰਨ ਦੇ ਲਈ ਉਹ ਤਿਆਰ ਨੇ, ਉਹ ਬਿਲਕੁਲ ਵੀ ਕਿਸੇ ਜਾਂਚ ਤੋਂ ਨਹੀਂ ਡਰਦੇ। ਔਰ ਨਾਲ ਦੀ ਨਾਲ ਹਰਪਾਲ ਚੀਮਾ ਨੇ ਸਾਫ਼ ਤੌਰ ਦੇ ਉੱਤੇ ਵਿਰੋਧੀਆਂ ਨੂੰ ਮੋੜਵਾਂ ਜਵਾਬ ਵੀ ਦਿੱਤਾ। ਪਰ ਇਸ ਮਾਮਲੇ ਨੂੰ ਲੈ ਕੇ ਆਖਰਕਾਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹੋ ਜਿਹਾ ਕਹਿ ਕੇ ਦਿੱਤਾ ਸੀ, ਜਿਸ ਤੋਂ ਬਾਅਦ ਹਰਪਾਲ ਸਿੰਘ ਚੀਮਾ ਔਰ ਖਾਸ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਬਾਕੀ ਸੀਨੀਅਰ ਲੀਡਰ ਭੜਕਦੇ ਨਜ਼ਰ ਆਏ ਨੇ। ਬੀਬੀ ਹਰਸਿਮਰਤ ਕੌਰ ਬਾਦਲ ਦੇ ਬਿਆਨ ਆਓ ਸੁਣਦੇ ਹਾਂ।
ਦੇਖੋ, ਜੋ ਲੋਕ ਆਪਣੇ ਜਿਹੜੇ ਲੋਕੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀਗੇ, ਉਹਨਾਂ ਦੀ ਇਮਾਨਦਾਰੀ ਤਾਂ ਦੇਖਣ ਨੂੰ ਮਿਲ ਗਈ ਹੈਗੀ ਕਿ ਅੱਜ ਅਦਾਲਤਾਂ ਵੀ ਉਹਨਾਂ ਨੂੰ ਬੇਲ ਨਹੀਂ ਦੇ ਰਹੀਆਂ ਨੇ। ਇੰਨੇ ਇੰਨੇ ਮਹੀਨੇ ਸਾਲਾਂ ਤੋਂ ਜੇਲ੍ਹ 'ਚ ਇਸ ਕਰਕੇ ਬੰਦ ਹੈ ਕਿਉਂਕਿ ਅਦਾਲਤ ਨੂੰ ਤਾਂ ਕੁਝ ਦਿਖ ਰਿਹਾ, ਤਾਂ ਹੀ ਤੇ ਉਹਨਾਂ ਦੀ ਬੇਲ ਰਿਜੈਕਟ ਹੋ ਰਹੀ ਹੈ ਨਾ। ਤੇ ਕੇਜਰੀਵਾਲ ਸਾਹਿਬ ਨੂੰ ਨੌ ਵਾਰੀ ਬੁਲਾਇਆ ਏਜੰਸੀ ਨੇ, ਜੇ ਇੰਨੇ ਕੱਟੜ ਇਮਾਨਦਾਰ ਸੀ, ਕੁਝ ਲੁਕਾਉਣ ਵਾਸਤੇ ਨਹੀਂ ਸੀ, ਜਾ ਕੇ ਜਵਾਬ ਦਿੰਦੇ। ਤੇ ਹੁਣ ਭੱਜਦੇ ਕਿਉਂ ਫਿਰਦੇ ਸੀਗੇ? ਅੱਜ ਫੜੇ ਗਏ ਨੇ, ਹੁਣ ਜਵਾਬ ਤਾਂ ਦੇਣਾ ਹੀ ਪਊਗਾ। ਮੈਂ ਤਾਂ ਸਿਰਫ ਇੰਨਾ ਕਹਿੰਦੀ ਆ ਕਿ ਆਹੀ ਸ਼ਰਾਬ ਦਾ ਘੁਟਾਲਾ ਜਿਹੜਾ ਦਿੱਲੀ 'ਚ ਹੋਇਆ ਹੈ, ਉਹ ਸੇਮ ਘੁਟਾਲਾ ਪੰਜਾਬ 'ਚ ਹੋਇਆ ਹੈ, ਉਹਨਾਂ ਹੀ ਬੰਦਿਆਂ ਨੇ ਕੀਤਾ, ਉਹੀ ਸਕੀਮ ਲਾਗੂ ਹੋਈ ਹੈ। ਤੇ ਆਹ ਮੁੱਦਾ ਮੈਂ ਪਾਰਲੀਮੈਂਟ ਵੀ ਚੱਕਿਆ ਤੇ ਮੈਂ ਤਾਂ ਏਜੰਸੀਆਂ ਤੋਂ ਆਪ ਪੁੱਛਦੀ ਹਾਂ ਕਿ ਆਹ ਪੰਜਾਬ ਵਾਲਿਆਂ ਨੂੰ ਕਿਉਂ ਨਹੀਂ ਫੜਿਆ? ਪੰਜ ਸੌ ਕਰੋੜ ਦਾ ਘੁਟਾਲਾ ਇੰਨਾ ਹੀ ਬੰਦਿਆਂ ਨੇ ਪੰਜਾਬ 'ਚ ਵੀ ਕੀਤਾ ਹੈ, ਇਸ ਆਮ ਆਦਮੀ ਪਾਰਟੀ ਨੇ ਕੀਤਾ ਹੈ। ਸੋ ਅਸੀਂ ਤਾਂ ਉਸ ਦਿਨ ਦੀ ਝਾਕਦੇ ਹਾਂ ਕਿ ਜੇ ਤੁਸੀਂ ਦਿੱਲੀ ਵਾਲਿਆਂ ਨੂੰ ਫੜ ਸਕਦੇ ਹੋ ਤਾਂ ਪੰਜਾਬ ਵਾਲਿਆਂ ਨੂੰ ਵੀ ਫੜੋ ਤੇ ਇਹਨਾਂ ਤੋਂ ਪੈਸੇ ਵਸੂਲ ਕਰਾ ਕੇ ਸਾਡੇ ਖਜ਼ਾਨੇ ਵਿੱਚ, ਪੰਜਾਬ ਦੇ ਖਜ਼ਾਨੇ 'ਚ ਵਾਪਸ ਪਾਓ, ਤਾਂ ਕਿ ਜਿੰਨੇ ਲੋਕਾਂ ਦੀ ਹੁਣ ਸ਼ਗਨ ਦੀ ਸਕੀਮ ਬੰਦ ਹੋ ਗਈ ਹੈ, ਆਟੇ ਦਾਲ ਦੇ ਕਾਰਡ ਕੱਟੇ ਗਏ ਨੇ, ਲੋਕਾਂ ਨੂੰ ਵੱਡੇ ਵੱਡੇ ਬਿਜਲੀ ਦੇ ਬਿੱਲ ਆ ਰਹੇ ਨੇ, ਤੇ ਇਹ ਸਾਰੇ ਦੇਸ਼ 'ਚ ਢੋਲ ਵਜਾ ਰਹੇ ਨੇ ਕਿ ਪੰਜਾਬ 'ਚ ਕਿਸੇ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ। ਆਹ ਗਰੀਬ ਮਾਤਾ ਹੁਣ ਇੱਥੇ ਖੜੀ ਹੈ, ਬਜ਼ੁਰਗ, ਬਾਈ ਹਜ਼ਾਰ ਦਾ ਬਿੱਲ, ਇਹ ਜਿਹਦਾ ਇੱਕ ਪੱਖਾ ਵੀ ਨਹੀਂ ਮਸਾਂ ਚੱਲਦਾ ਹੋਣਾ ਹੈ, ਤੇ ਕਹਿੰਦੇ ਕਿ ਕੋਈ ਬਿਜਲੀ ਦਾ ਬਿੱਲ ਨਹੀਂ ਆਉਂਦਾ। ਸੋ ਪੰਜਾਬ ਦੇ ਪੈਸਿਆਂ ਨੂੰ ਲੁੱਟ-ਲੁੱਟ ਕੇ ਕੇਜਰੀਵਾਲ ਦੇ ਹਵਾਲੇ ਆਪ ਦੀ ਕੁਰਸੀ ਦੇ ਖਾਤਰ ਇਸ ਭਗਵੰਤ ਮਾਨ ਨੇ ਕੀਤਾ ਹੈ। ਇਹ ਸ਼ਰਾਬ ਦੇ ਘੁਟਾਲੇ ਦੀ ਜਾਂਚ ਪੰਜਾਬ 'ਚ ਵੀ ਹੋਣੀ ਚਾਹੀਏ ਤੇ ਜਲਦ ਹੋਣੀ ਚਾਹੀਦੀ ਹੈ।
ਤੁਹਾਨੂੰ ਮੈਡਮ, ਕੇਜਰੀਵਾਲ ਨੂੰ ਪੇਸ਼ ਹੋਣਾ ਚਾਹੀਦਾ ਸੀਗਾ, ਕਿੰਨੇ ਨੋਟਿਸ ਹੋਏ ਪਰ ਪੇਸ਼ ਨਹੀਂ ਹੋਇਆ ਈਡੀ ਵੱਲੋਂ।
ਉਹੀ ਮੈਂ ਕਿਹਾ ਨਾ ਕਿ ਨੌ ਵਾਰੀ ਇਹਨੂੰ ਸਮਨ ਆਏ, ਕਿਉਂ ਭੱਜਿਆ ਹੋਇਆ ਸੀ? ਜੇ ਇਮਾਨਦਾਰ, ਕੱਟੜ ਇਮਾਨਦਾਰ ਤਾਂ ਕੋਈ ਭੱਜਦਾ ਨਹੀਂ ਹੈਗਾ, ਉੱਥੇ ਜਾ ਕੇ ਇਮਾਨਦਾਰੀ ਦਾ ਸਬੂਤ ਦਿੰਦਾ। ਤੇ ਬਾਕੀ ਜਿਹੜੇ ਇਹਦੇ ਸਾਥੀ ਇੰਨੇ ਇੰਨੇ ਸਾਲ ਤੋਂ ਬੰਦ ਰਹੇ, ਉਹਨਾਂ ਨੂੰ ਤਾਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਉਹਨਾਂ ਨੂੰ ਬੇਲ ਨਹੀਂ ਦੇ ਰਹੀ ਹੈ, ਤੇ ਕੁਝ ਕੇਸ 'ਚ ਤਾਂ ਕੁਝ ਹੋਣਾ ਹੀ ਹੈਗਾ। ਤੇ ਮੈਂ ਤਾਂ ਆ ਵੀ ਕਹਿੰਦੀ ਕਿ ਉਹਨਾਂ ਦੀ ਜਿਹੜੀ ਭਾਈਵਾਲ ਪਾਰਟੀ ਹੈ ਕਾਂਗਰਸ, ਹੁਣ ਮੂੰਹ ਬੰਦ ਕਾਹਨੂੰ ਕਰੀ ਬੈਠੀ ਹੈ?
ਇਸ ਤੋਂ ਵੱਡਾ ਸਬੂਤ ਇਹਨਾਂ ਦੀ ਭਾਈਵਾਲੀ ਦਾ ਕੀ ਚਾਹੀਦਾ ਹੈ ਕਿ ਤੁਸੀਂ ਵੀ ਲੁੱਟੋ, ਅਸੀਂ ਵੀ ਲੁੱਟਾਂਗੇ, ਤੇ ਫਿਰ ਜਦ ਲੁੱਟ ਕੇ ਕੇ ਚੋਰ ਚੋਰ ਮਸ਼ੇਰੇ ਭਾਈ ਹੋ ਜਾਵਾਂਗੇ, ਨਾ ਅਸੀਂ ਤੁਹਾਡੇ ਖਿਲਾਫ ਬੋਲਦੇ ਹਾਂ, ਅਸੀਂ ਤੁਹਾਡੇ ਖਿਲਾਫ ਬੋਲਦੇ ਹਾਂ। ਪੰਜਾਬ ਦੀ ਲੁੱਟ ਹੋਈ, ਅੱਜ ਸਾਡੇ ਰੇਤੇ ਦੀ ਲੁੱਟ ਹੋ ਰਹੀ ਹੈ, ਸਾਡੇ ਪਾਣੀਆਂ ਦੀ ਲੁੱਟ ਹੋ ਰਹੀ ਹੈ, ਸਾਡੇ ਸ਼ਰਾਬ ਦੀ ਲੁੱਟ ਹੋ ਕੇ ਹਟੀ ਹੈ। ਕੌਣ ਬੋਲ ਰਿਹਾ ਹੈ? ਅਕਾਲੀ ਦਲ ਮੁੱਦੇ ਚੱਕ ਰਿਹਾ।
अच्छा, भगवंत मान तो दिल्ली पहुंच गए हैं। वो कह रहे हैं भी अ, केजरीवाल को तो गिरफ्तार कर लिया, पर जो उनके साथ सोच जुड़ी है लोगों की, जो उनके दिखाए हुए कदमों पे चल रहे हैं, उन्हें कैसे पकड़ो, उनसे कैसे कैद करोगे?
देखिए, भगवंत मान जी की तो दिवाली आ गई है। वो तो इसी चाक में थे कि केजरीवाल गिरफ्तार होएगा तो मैं केजरीवाल की जगह मैं ले लूं, तो उनको तो बड़ी खुशी के दिन होएगी। तो अब वो जो बोले आ गई, पंजाब को गिरवी रख दिया उन्होंने। कभी वो केज अपनी कुर्सी की खातिर सारे पंजाब के पैसे केजरीवाल के हवाले करके सारे देश में केजरीवाल को चमका रहे थे। अब वो और जो दिल्ली की जो और बड़ी ताकत है, अब उनके इशारों पे नाचेंगे। पंजाब के जनता वेट कर रही है कि पंजाब का मुख्यमंत्री जो कहता था आपकी तरह हूं, आपके गांव के सथों में से सरकार चलेगी, उनके बीच में कब मुख्यमंत्री साहब आएंगे ताकि लोग अपना दुखड़ा उनको सुना सकें कि आज वो कितनी तकलीफ में है। आप जो कहते हैं बिजली के बिल नहीं आ रहे, इतने मोटे मोटे बिल बिजली के लोगों के आ रहे हैं। जो सहूलतें अकाली दल देती थी, चाहे शगन होए, चाहे पेंशन होए, चाहे आटे दाल के कार्ड हो, आपने सब कुछ बंद कर दिया है और अस्सी हजार करोड़ का कर्जा पंजाब के ऊपर चढ़ा दिया है। किसी औरत को आपने आज तक हजार रुपए जो आपने गारंटी दी थी दो साल पहले कि हजार हजार रुपए हर औरत के खाते में हर महीने आएगा, तो चौबीस महीने हो गए, चौबीस हजार रुपए छोड़ो, एक हजार किसी के खाते में नहीं आया। और केजरीवाल वही गारंटी जाके अभी बजट सेशन में दिल्ली की औरतों को देख के भी गुमराह कर रहे हैं। सो ये झूठ की जो इस कट्टर बेईमान पार्टी की राजनीति है वो पंजाब में पूरी तरह एक्सपोज होगी। इसीलिए भगवंत मान पंजाब छोड़ के दिल्ली भागते हैं, कभी गुजरात भागते हैं, कभी महाराष्ट्र भागते हैं, मध्य प्रदेश भागते हैं, पंजाब में क्यों नहीं आते? क्योंकि यहाँ के लोगों से वो डरते हैं।
Subscribe to One India channel and never miss an update.